ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਜੋ ਅੱਜ ਅਸੀਂ ਜੋ ਸ਼ਬਦ ਸਿੱਖਣ ਜਾ ਰਹੇ ਉਹ ਧੰਨ ਧੰਨ ਚੌਥੇ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਸ਼ਬਦ ਹੈ, ਜਿਨ ਸਿਰਿਆ ਤਿਨੇ ਸਵਾਰਿਆ, ਧੰਨ ਧੰਨ ਰਾਮਦਾਸ ਗੁਰ। ਸੰਗਤ ਜੀਓ, ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਜੋ ਆਗਮਨ ਪੁਰਬ ਆ ਰਿਹਾ ਹੈ, ਉਸ ਨੂੰ ਸਮਰਪਿਤ ਇਹ ਸ਼ਬਦ ਸਿਖਾਇਆ ਜਾ ਰਿਹਾ ਹੈ। ਆਓ ਸੰਗਤ ਜੀਓ, ਇਸ ਸ਼ਬਦ ਪਹਿਲਾਂ ਇੱਕ ਲੈਅ ਤਾਲ ਦੇ ਵਿੱਚ ਸੁਣੀਏ, ਫਿਰ ਉਸ ਤੋਂ ਬਾਅਦ ਸਿੱਖਣ ਦੀ ਕਿਰਪਾਲਤਾ ਕਰਾਂਗੇ ਇੱਕ ਸਥਾਈ ਤੇ ਇੱਕ ਅੰਤਰਾ। ਆਓ ਜੀ। ਜਿਨ ਸਿਰਿਆ ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਤਾਰਿਆ, ਆਪ ਸਿਰਜਣਹਾਰੇ ਤਾਰਿਆ। ਸਾਰੇ ਅੰਤਰੇ ਇਕੱਠੇ ਕਰਾਂਗੇ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹੁ ਅਤੋਲ ਤੂੰ, ਤੇਰਾ ਅੰਤ ਨਾ ਪਾਰਾ ਵਾਰਿਆ। ਜਿਨੀ ਤੂੰ ਸੇਵਿਆ ਪਾਉ ਕਰ, ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮਾਰ ਕੱਢ ਤੁਧ ਸਪਰ ਵਾਰਿਆ। ਤਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਾਧਾਰਿਆ। ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ। ਸੰਗਤ ਜੀ, ਆਓ ਸਥਾਈ ਸ਼ਲੋਕ ਸਿੱਖੀਏ। ਜਿਨ ਸਿਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਅੰਤਰਾ। ਪੂਰੀ ਹੋਈ, ਪੂਰੀ ਹੋਈ ਕਰਾਮਾਤ। ਫਿਰ ਵਾਪਸੀ। ਆਪ ਸਿਰਜਣ ਹਾਰੇ ਧਾਰਿਆ। ਸੰਗਤ ਜੀ, ਹਰ ਇੱਕ ਅੰਤਰੇ ਤੋਂ ਬਾਅਦ ਵਾਪਸੀ, ਜਿਨ ਸਿਰਿਆ ਤਿਨੈ ਸਵਾਰਿਆ। ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਇਕੱਠਾ ਸਾਰਾ ਸ਼ਬਦ ਕਰਤਾ ਇੱਕ ਵਾਰ। ਤੇ ਸੰਗਤ ਜੀ, ਉਹ ਦਾਸ ਕੋਲੋਂ ਸਿਖਾਉਂਦੇ ਹੋਏ ਕਿਸੇ ਪ੍ਰਕਾਰ ਦੀ ਭੁੱਲ ਚੁੱਕ ਹੋ ਗਈ ਹੋਣਗੀਆਂ, ਸੰਗਤ ਬਖਸ਼ਣੀ ਹੋਵੇ, ਦਾਸ ਨੂੰ ਬਖਸ਼ ਲੈਣਾ। ਆਓ ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।